ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ ਅੱਜ ਖੜੇ ਹਾਂ ਸ਼ਹਿਰ ਨਾਭਾ, ਜਿੱਥੇ ਕਿ ਸਰਕਾਰੀ ਪਸ਼ੂ ਮੰਡੀ ਲੱਗਦੀ ਹੈ। ਉੱਥੇ ਬੱਕਰੀਆਂ ਦੀ ਮੰਡੀ ਭਰ ਰਹੀ ਹੈ, ਜੋ ਕਿ ਰੋਟੇ ਤੋਂ ਸਰਪੰਚ ਸਾਹਿਬ ਨੇ ਲਵਾਈ ਹੈ। ਤੇ ਬੱਕਰੀਆਂ ਦੀ ਮੰਡੀ ਭਰ ਚੁੱਕੀ ਤੇ ਵੱਧ ਤੋਂ ਵੱਧ ਬਾਈਆਂ ਨੂੰ ਬੇਨਤੀ ਕਰਦੇ ਹਾਂ ਵੀ ਛੇਤੀ ਤੋਂ ਛੇਤੀ ਪਹੁੰਚੋ। ਖਰੀਦਦਾਰ ਵੀ ਆਏ ਬੈਠੇ ਨੇ ਤੇ ਬੱਕਰੀਆਂ ਨੂੰ ਬੇਨਤੀ ਹੈ ਸਾਡੀ ਵੇਚਣ ਵਾਲਿਆਂ ਨੂੰ ਤੁਸੀਂ ਵੱਧ ਤੋਂ ਵੱਧ ਆਓ ਤੁਸੀਂ ਗੱਡੀਆਂ ਲੈ ਕੇ। ਮਾਲ ਹਜੇ ਥੋੜ੍ਹਾ ਜਿਹਾ ਘੱਟ ਆਇਆ ਵੀ ਦਬਾ ਦਬਾ ਆ ਜਾਓ, ਟਾਈਮ ਬਹੁਤ ਹੋ ਗਿਆ। ਤੇ ਬਾਕੀ ਪ੍ਰਬੰਧ ਬਹੁਤ ਵਧੀਆ, ਛਾਂ ਦਾ, ਪਾਣੀ ਦਾ, ਤੇ ਕੁੰਡੇ ਪੱਕੇ ਲੱਗੇ ਹੋਏ ਨੇ ਬੱਕਰੀਆਂ ਬੰਨਣ ਨੂੰ। ਤੇ ਬਾਕੀ ਕੁਰਸੀਆਂ ਤੁਹਾਨੂੰ ਸਾਰਿਆਂ ਨੂੰ ਪਈਆਂ ਨੇ, ਜਿੰਨੀਆਂ ਮਰਜ਼ੀ ਚੱਕ ਕੇ ਬੈਠੋ। ਤੇ ਹਾਰ ਸ਼ਿੰਗਾਰ ਵਾਲਾ ਬਾਈ ਵੀ ਆਇਆ ਹੋਇਆ ਉਰੇ, ਝੋਲੇ ਹਾਰ ਸ਼ਿੰਗਾਰ ਬੱਕਰੀਆਂ ਦਾ ਲੈ ਕੇ। ਬਾਕੀ ਤੁਹਾਨੂੰ ਮਾਲ ਦੇ ਵਿੱਚ ਗੇੜਾ ਦਵਾ ਕੇ ਮਾਲ ਵੀ ਦਿਖਾਉਂਦੇ ਆ ਵੀ ਜਿੰਨੇ ਕੁ ਪਸ਼ੂ ਆਏ ਨੇ। ਆ ਜਾਓ ਜੀ। ਤੇ ਪਸ਼ੂਆਂ ਵਾਲੇ ਬਾਈ ਬਹੁਤ ਪਹੁੰਚ ਚੁੱਕੇ ਨੇ। ਆ ਜਾਓ। ਹਾਂ, ਬਾਬਾ ਵੀ ਪਹੁੰਚ ਗਿਆ ਪੈਲ ਵਾਲਾ, ਬਾਬਾ ਵੀ ਪਹੁੰਚ ਗਿਆ ਪੈਲ, ਜਰਗ ਪੈਲ ਵਾਲਾ ਬਾਬਾ ਜੀ। ਬਾਬਾ ਜੀ ਸਤਿ ਸ੍ਰੀ ਅਕਾਲ।
ਸ੍ਰੀ ਅਕਾਲ ਕਾਇਮਾ ਹੈ ਪਹੁੰਚ ਗਏ ਪੂਰੀ ਐ।
ਪਹੁੰਚ ਗਏ ਨਾਭਾ ਮੰਡੀ, ਗੱਡ ਤੀ ਝੰਡੀ। ਅੱਛਾ,
ਤੇਰੇ ਨਾਲ ਜਦ ਤੂੰ ਆਵੇਂ ਫੇਰ ਅਸੀਂ ਨਾ ਆਈਏ।
ਮੈਂ ਤਾਂ ਫਿਰ ਹੁਣ ਮੇਰੇ ਤਾਂ ਵਿੱਚ ਵਿਚਾਲੇ ਸਿਆਪਾ, ਮੈਨੂੰ ਤਾਂ ਸਾਰੇ ਪਾਸੇ ਆਉਣਾ ਪੈਂਦਾ।
ਤੇਰਾ ਤਾਂ ਨੇੜੇ ਆ ਸਮਾਂ।
ਹਾਂ, ਆ ਜਾ ਭਾਈ, ਬਾਬੇ ਦੀਆਂ ਬੱਕਰੀਆਂ ਦੀ ਵੀਡੀਓ ਮਾਰ ਲੈ।
ਨੇੜੇ ਪੈਂਦਾ ਉਧਰੋਂ ਨਾ।
ਬਾਬਾ ਆਇਆ ਜਰਗ ਪੈਲ ਤੋਂ ਪਹਿਲੀ ਮੰਡੀ ਬੱਕਰੀਆਂ ਵੇਚਣ, ਤੇ ਵੇਚੂਗਾ ਵੀ ਬਾਬਾ, ਖਰੀਦੂਗਾ ਵੀ ਬਾਬਾ, ਸਾਰੇ ਕੰਮ ਕਰਦਾ ਬਾਬਾ।
ਬਿਲਕੁਲ।
ਹਰ ਮੰਡੀਆਂ ਦਾ ਸ਼ਿੰਗਾਰ ਹੈ, ਹਰ ਮੇਲਿਆਂ ਦਾ ਸ਼ਿੰਗਾਰ ਹੈ, ਹਰ ਕਿਤੇ ਦਰਸ਼ਨ ਦਿੰਦਾ ਬਾਬਾ ਜਾ ਕੇ।
ਰਾਜੂ, ਲੱਗਦੀ ਕਿਹੜੇ ਦਿਨ ਮੰਡੀ ਇਹ?
ਇਹ ਜੀ ਸ਼ੁੱਕਰਵਾਰ।
ਜੁਮ ਜੁਮਾ।
ਹਰੇਕ ਸ਼ੁੱਕਰਵਾਰ ਲੱਗਿਆ ਕਰੂ ਜੀ?
ਹਾਂ ਜੀ, ਸ਼ੁੱਕਰਵਾਰ, ਜੁਮਾ ਸ਼ੁੱਕਰਵਾਰ ਲੱਗਦੀ ਹੈ ਜੀ।
ਠੀਕ ਹੈ ਜੀ। ਲਓ ਜੀ, ਇਹ ਨਾਭਾ ਮੰਡੀ ਹਰ ਸ਼ੁੱਕਰਵਾਰ, ਜਿਹੜੀ ਪਸ਼ੂ ਮੰਡੀ ਹੈ ਪੁਰਾਣੀ, ਉਸ 'ਚ ਲੱਗਦੀ ਨਾ ਰਾਜੂ ਜੀ ਇਹ?
ਹਾਂ ਹਾਂ, ਉਹਦੇ 'ਚ ਰੌਟੇ ਤੋਂ ਸਰਪੰਚ ਲਾਉਂਦਾ ਜੀ,
ਹਾਂ, ਪੁਰਾਣੀ ਮੰਡੀ ਘੋੜੇ ਵਾਲੀ।
ਠੀਕ ਹੈ ਜੀ।
ਰੌਟੇ ਵਾਲਾ ਸਰਪੰਚ। ਇਹ ਦੋ ਤਿੰਨ ਜਿਹੜੇ ਪਾਰਟਨਰ ਨੇ ਜੀ, ਮੈਂ ਬਾਕੀਆਂ ਦੇ ਨਾਂ ਨਹੀਂ ਜਾਣਦਾ।
ਠੀਕ ਹੈ ਜੀ।
ਵਧੀਆ ਇਹਨਾਂ ਨੇ ਪੰਜ ਚਾਰ ਬੰਦਿਆਂ ਨੇ ਕਮੇਟੀ ਬਣਾ ਕੇ ਮੰਡੀ ਲਾਈ ਹੈ, ਬਹੁਤ ਵਧੀਆ ਮੰਡੀ ਹੈ। ਹਾਂ, ਪਹਿਲਾਂ ਪਹਿਲਾਂ ਉਹਨੇ ਡੰਗਰਾਂ ਦੀ ਮੰਡੀ ਲੱਗਦੀ ਸੀ ਜੀ।
ਆ ਡੰਗਰ ਘੋੜਿਆਂ ਦੀ।
ਹਾਂ, ਇਹਨਾਂ ਨੂੰ ਕਿਉਂਕਿ ਇਹ ਥਾਂ ਵਧੀਆ ਲੱਭ ਗਿਆ ਇੱਥੇ, ਛਾਂ ਵਾਲਾ ਥਾਂ ਇੱਥੇ ਲਾਉਂਦੇ ਆ।
ਬਹੁਤ ਵਧੀਆ ਯਾਰ, ਨਾ ਕੋਈ ਤੰਬੂ ਦੀ ਲੋੜ ਆ, ਪਾਣੀ ਵੀ ਆ।
ਖੋਲੀਆਂ ਵੀ, ਪਾਣੀ ਵੀ ਨੇ, ਆਹ ਟੂਟੀਆਂ ਵਾਲੇ ਪਾਣੀ ਸਰ, ਹਾਂ ਚੱਲਦੇ ਨੇ ਪਾਣੀ, ਜੇ ਕੋਈ ਮੋਟਰ ਚਲਾ ਦਿਆ ਕਰੂ ਭਰ ਜਾ ਕਰਨਗੀਆਂ ਖੇਲਾਂ।
ਬਿਲਕੁਲ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਾਰੀ ਵੀਡੀਓ ਬਣਾ ਲੈ ਇੱਧਰਲੀ। ਚਲੋ ਕਾਮਯਾਬ ਤਾਂ ਜੀ ਮਾਲਕ ਦਾ ਨਾਮ ਹੈ, ਵਧੀਆ ਹੋ ਜੇ, ਮਿਹਨਤ ਕਰਨੀ ਪੈਂਦੀ।
ਮਿਹਨਤ ਕਰਨੀ ਪੈਂਦੀ ਹੈ।
ਹਾਂ।